महोदय, पुरानी पेंशन का मुद्दा कई बार सदन में आ चुका है और मुझे बड़ा हैरत होता है कि माननीय मंत्री जी के विभाग और इनके अधिकारी वो जाने कहां से ट्रेनिंग लेके आते हैं कि उस प्रश्न को ऐसे विषयांतर कर देंगे जो रिटन में है। मैंने सिर्फ यह पूछा था कि पुरानी पेंशन व्यवस्था खत्म करके जो न्यू पेंशन स्कीम लागू किया गया है, क्या कर्मचारी संगठनों में कोई आक्रोश है शिक्षकों में? आपने उसका जवाब नहीं दिया है। आप जवाब क्या दे रहे हैं कि सब कुछ बहुत अच्छा चल रहा है। और धीरे, एक मिनट भैया, काहे जल्दबाजी में, बोलने तो दीजिए। माननीय सभापति महोदय, मैं माननीय मंत्री जी से यह जानना चाह रहा हूं कि 1 अक्टूबर 2023 को अटेवा के प्रदेश अध्यक्ष विजय कुमार बंधु के नेतृत्व में दिल्ली के रामलीला मैदान पर जो ये इकट्ठा हुई थी भीड़ लाखों की, ये क्या इस खुशी में इकट्ठा हुई थी कि हमारी पुरानी पेंशन खत्म कर दी जाए? माननीय सभापति महोदय, 26 सितंबर 2024 को पूरे प्रदेश में पुरानी पेंशन की मांग को लेकर
ਸੂਬਾ ਕਨਵੀਨਰ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਤੇ ਕਨਵੀਨਰ ਪੈਨਸ਼ਨਰ ਤੇ ਮੁਲਾਜ਼ਮ ਸਾਂਝਾ ਫਰੰਟ ਪੰਜਾਬ।
ਅੱਜ ਦੇਖਿਆ ਜਾਵੇ ਤਾਂ ਰੋਸ ਪ੍ਰਦਰਸ਼ਨ ਕੀਤਾ ਗਿਆ ਤੁਹਾਡੇ ਵੱਲੋਂ ਮੰਤਰੀ ਦੇ ਘਰ ਦੇ ਗੇਟ ਦੇ ਬਾਹਰ, ਉੱਪਰ ਵੀ ਤੁਹਾਡੇ ਵੱਲੋਂ ਜੋ ਮੰਗ ਪੱਤਰ ਸੀ ਉਹਨਾਂ ਦੇ ਗੇਟ ਦੇ ਉੱਤੇ ਚਿਪਕਾਇਆ ਗਿਆ, ਕੀ ਕਾਰਨ ਹੈ ਉਹਦਾ?
ਸਾਡਾ ਰੋਸ ਪ੍ਰਦਰਸ਼ਨ ਕਰਨ ਦਾ ਅੱਜ ਮਕਸਦ ਨਹੀਂ ਸੀਗਾ, ਇਹ ਮੰਤਰੀ ਜੀ ਨੇ ਮਜਬੂਰ ਕੀਤਾ ਜੋ ਤੁਸੀਂ ਸਵਾਲ ਕਰ ਰਹੇ ਹੋ। ਸਾਡਾ ਮਕਸਦ ਇਹ ਸੀ, ਸਾਡੀ ਪੰਜਾਬ ਪੈਨਸ਼ਨਰ ਤੇ ਮੁਲਾਜ਼ਮ ਸਾਂਝੇ ਫਰੰਟ ਦੀ ਇੱਕ ਅਸੀਂ ਮੰਗ ਪੱਤਰ, ਜਿਹੜਾ ਰੋਸ ਪੱਤਰ ਹੈ, ਉਹ ਮੰਤਰੀਆਂ ਨੂੰ ਦੇਣ ਦਾ ਪ੍ਰੋਗਰਾਮ ਉਲੀਕਿਆ ਸੀ, ਕਿਉਂਕਿ ਸਾਡੀ 16 ਨਵੰਬਰ ਨੂੰ ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ ਵਿੱਚ ਬਹੁਤ ਵੱਡੀ ਰੈਲੀ ਹੋਣ ਜਾ ਰਹੀ ਹੈ, ਜਿੰਨੇ ਪੰਜਾਬ ਦੇ ਮੁਲਾਜ਼ਮ ਔਰ ਪੈਨਸ਼ਨਰ ਸਾਥੀ ਨੇ ਉਹ ਮਿਲ ਕੇ ਕਰ ਰਹੇ ਨੇ। ਤੇ ਉਹਦੇ ਕਾਰਨ ਅਸੀਂ ਇੱਕ ਦੱਸਣ ਆਏ ਸੀ ਵੀ ਮੰਤਰੀ ਜੀ, ਕਿਉਂਕਿ ਇੱਕ ਸਰਕਾਰ ਦਾ ਵੱਡਾ ਅੰਗ ਹੈ, ਤੇ ਮੁੱਖ ਮੰਤਰੀ ਤੱਕ ਸਾਡਾ ਇਹ ਸੁਨੇਹਾ ਪਹੁੰਚਾਉਣ ਵੀ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਸਰਕਾਰ ਦੀਆਂ ਨੀਤੀਆਂ ਤੋਂ ਬੜੇ ਤੰਗ ਨੇ, ਨਾ ਪੇ ਕਮਿਸ਼ਨ ਦੇ ਬਕਾਏ ਮਿਲੇ, ਨਾ ਡੀਏ ਮਿਲਿਆ, ਨਾ ਪੁਰਾਣੀ ਪੈਨਸ਼ਨ ਬਹਾਲੀ ਹੋਈ, ਨਾ ਕੱਚੇ ਮੁਲਾਜ਼ਮ ਪੱਕੇ ਹੋਏ, ਨਾ ਇਨਸੈਂਟਿਵ ਦੇ ਜਿਹੜੇ ਵਰਕਰ ਨੇ ਉਹਨਾਂ ਦਾ ਕੋਈ ਮਾਣ ਭੱਤਾ ਵਧਿਆ, ਨਾ ਪੈਨਸ਼ਨਰ ਨੂੰ 2.59 ਦਾ ਗੁਣਾਂਕ ਮਿਲਿਆ। ਪਰ ਸਰਕਾਰ ਜਿਹੜੀ ਹੈ ਲਗਾਤਾਰ ਦਾਅਵਾ ਕਰ ਰਹੀ ਹੈ ਵੀ ਅਸੀਂ ਆਮ ਲੋਕਾਂ ਦੀ ਸਰਕਾਰ, ਆਮ ਲੋਕਾਂ ਦਾ ਦਾਅਵਾ ਕਰ ਰਹੇ ਹਾਂ। ਪਰ ਅਸੀਂ ਮੰਤਰੀ ਜੀ ਨੂੰ ਇਹ ਮੰਗ ਪੱਤਰ ਦੇਣ ਆਏ ਸੀ। ਬੜੀ ਹੈਰਾਨੀ ਹੋਈ, ਇੱਕ ਦਿਨ ਪਹਿਲਾਂ ਵਿਸ਼ੇਸ਼ ਤੌਰ ਤੇ ਸਾਡੇ ਕਨਵੀਨਰ ਸਤੀਸ਼ ਰਾਣਾ ਜੀ ਦਫ਼ਤਰ ਸੁਨੇਹਾ ਦੇ ਕੇ ਗਏ ਵੀ ਅਸੀਂ ਸਮੂਹ ਮੁਲਾਜ਼ਮ ਤੇ ਪੈਨਸ਼ਨਰ ਆਵਾਂਗੇ।
ਅੱਜ ਤੁਸੀਂ ਦੇਖਿਆ ਹੋਣਾ ਵੀ 70-70, 80-80 ਸਾਲ ਦੇ ਬਜ਼ੁਰਗ ਜਿਨ੍ਹਾਂ ਕੋਲ ਤੁਰਿਆ ਨਹੀਂ ਜਾ ਰਿਹਾ, ਉਹ ਵੀ ਆਏ ਸੀ ਆਪਣੀ ਆਸ ਦੇ ਨਾਲ ਕਿ ਸਾਨੂੰ 2.59 ਦਾ ਗ੍ਰਾਂਟ ਮਿਲ ਜਾਏਗਾ। ਵੱਡੀ ਗਿਣਤੀ 'ਚ ਐਨਪੀਐਸ ਮੁਲਾਜ਼ਮ ਆਏ ਸੀ ਵੀ ਸਾਨੂੰ ਪੁਰਾਣੀ ਪੈਨਸ਼ਨ ਮਿਲ ਜਾਏਗੀ। ਪਰ ਮੰਤਰੀ ਜੀ ਨੇ ਗੱਲ ਤਾਂ ਕੀ ਸੁਣਨੀ ਸੀ, ਉਲਟਾ ਸਾਨੂੰ ਘਰ ਮੰਗ ਪੱਤਰ ਵੀ ਲੈਣ ਲਈ ਨਹੀਂ ਰੁਕੇ। ਇੱਥੋਂ ਪਤਾ ਲੱਗਦਾ ਵੀ ਇਹ ਹੁਣ ਸਾਡੇ ਆਮ ਲੋਕ ਨਹੀਂ ਰਹੇ, ਬੜੇ ਖਾਸ ਹੋ ਗਏ ਨੇ ਜਿਹੜੇ ਆਮ ਲੋਕਾਂ ਨਾਲ ਦੂਰੀ ਬਣਾ ਰਹੇ ਨੇ। ਤੇ ਅਸੀਂ ਫਿਰ ਉੱਥੇ ਇਹਨਾਂ ਦੇ ਦਫ਼ਤਰ ਤੋਂ ਜਦੋਂ ਨਹੀਂ ਉਡੀਕ ਕੇ ਲਗਾਤਾਰ 1 ਘੰਟਾ ਅਸੀਂ ਉੱਥੇ ਇੰਤਜ਼ਾਰ ਕੀਤਾ, 10:30 ਤੋਂ 11:30 ਵਜੇ ਤੱਕ ਉੱਥੇ ਬੈਠੇ। ਜਦੋਂ ਨਹੀਂ ਆਏ ਤਾਂ ਅਸੀਂ ਰੋਸ ਮਾਰਚ ਲੈ ਕੇ ਇਹਨਾਂ ਦੇ ਘਰ ਤੱਕ ਆਏ ਆ ਤੇ ਅਸੀਂ ਆਪਣਾ ਮੰਗ ਪੱਤਰ ਇਹਨਾਂ ਦੇ ਘਰ ਅੱਗੇ ਚੇਪ ਦਿੱਤਾ ਵੀ ਘੱਟੋ ਘੱਟ ਇਹ ਮੰਤਰੀ ਜੀ ਦੀ ਇਹ ਤਾਂ ਨਹੀਂ ਸਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ, ਸੁਨੇਹਾ ਲੈਣਾ ਚਾਹੁੰਦੇ, ਪਰ ਅਸੀਂ ਜ਼ਰੂਰ ਦੇਣਾ ਚਾਹੁੰਦੇ ਆ। ਕੱਲ੍ਹ ਨੂੰ ਜਿਹੜਾ ਕਿਤੇ ਇਹ ਨਾ ਕਹਿਣ ਵੀ ਮੈਨੂੰ ਇਸ ਬਾਰੇ ਤੁਸੀਂ ਦੱਸਿਆ ਹੀ ਨਹੀਂ, ਕਿਉਂਕਿ ਇਹ ਜਿਸ ਤਰ੍ਹਾਂ ਦਾ ਸਰਕਾਰ ਦਾ ਰਵੱਈਆ, ਇਹ ਮੁਲਾਜ਼ਮ ਤੇ ਪੈਨਸ਼ਨਰ ਦਾ ਆਉਣ ਵਾਲੇ ਸਮੇਂ 'ਚ ਟਕਰਾਅ ਵਧੇਗਾ।
ਸਰ, ਇੱਕ ਪਾਸੇ ਜਦੋਂ ਮਾਨ ਸਾਹਿਬ ਦੀ ਸਰਕਾਰ ਹਲੇ ਨਹੀਂ ਆਈ ਸੀ, ਉਹਨਾਂ ਨੇ ਇਹ ਕਿਹਾ ਸੀਗਾ ਕਿ ਕਿਸੇ ਨੂੰ ਵੀ ਧਰਨਾ ਲਾਉਣ ਦੀ ਨੌਬਤ ਨਹੀਂ ਆਏਗੀ। ਤਾਂ ਅੱਜ ਇੱਥੇ ਇਹ ਦੇਖਿਆ ਗਿਆ ਕਿ ਧਰਨਾ ਵੀ ਤੁਸੀਂ ਲਾਇਆ, ਰੋਸ ਪ੍ਰਦਰਸ਼ਨ ਵੀ ਕੀਤਾ, ਤੇ ਜਿਹੜਾ ਇਹਨਾਂ ਦੇ ਇੱਕ ਮੰਤਰੀ ਆ ਸਰਕਾਰ ਦੇ, ਤਾਂ ਉਹ ਜਿਹੜੇ ਆ ਮੰਗ ਪੱਤਰ ਲੈਣ ਵੀ ਨਹੀਂ ਆਏ ਆ, ਉਹ ਵੀ ਤੁਹਾਨੂੰ ਜਿਹੜਾ ਉਹਨਾਂ ਦੇ ਬਾਹਰ ਘਰ ਦੇ ਵਿੱਚ ਚਿਪਕਾਉਣਾ ਪਿਆ। ਇਸ ਚੀਜ਼ ਨੂੰ ਕਿੱਦਾਂ ਦੇਖਦੇ ਤੁਸੀਂ?
ਇਹ ਕਹਿੰਦੇ ਸੀ ਅਸੀਂ ਬਦਲਾਅ ਲਿਆਵਾਂਗੇ। ਮੈਂ ਸਮਝਦਾ ਬਦਲਾਵ ਆਇਆ। ਬਦਲਾਵ ਇਸ ਤਰ੍ਹਾਂ ਦਾ ਆਇਆ ਵੀ ਜਿਹੜੇ ਮੰਤਰੀ, ਮੈਂ ਸਮਝਦਾ ਪਿਛਲੀਆਂ ਸਰਕਾਰਾਂ 'ਚ ਮੁੱਖ ਮੰਤਰੀ ਸਾਡੇ ਨਾਲ ਮੀਟਿੰਗਾਂ ਕਰਦੇ ਰਹੇ ਆ। ਸਾਡੇ ਏਡੇ ਵੱਡੇ ਮੁੱਦੇ ਹੋਣ ਦੇ ਬਾਵਜੂਦ ਮੁੱਖ ਮੰਤਰੀ ਸਾਡੇ ਨਾਲ ਟੇਬਲ ਤੇ ਬਹਿਣ ਨੂੰ ਤਿਆਰ ਨਹੀਂ। ਦੂਏ ਪਾਸੇ ਮੁੱਖ ਮੰਤਰੀ ਦਾ ਛੱਡੋ, ਅੱਗੇ ਸਾਡੇ ਨਾਲ ਮੰਤਰੀ ਜੀ ਅਕਸਰ ਹੀ ਸਾਡੇ ਨੂੰ ਮਿਲ ਲੈਂਦੇ ਸੀ, ਸਾਡਾ ਹਾਲ ਚਾਲ ਵੀ ਪੁੱਛ ਲੈਂਦੇ ਸੀ। ਅੱਜ ਜਿਹੜੇ ਕੈਬਨਿਟ ਮੰਤਰੀ ਹੈ, ਉਹ ਵੀ ਸਾਡਾ ਗੱਲ ਤਾਂ ਕੀ ਸੁਣਨੀ, ਸਾਡੇ ਤੋਂ ਮੰਗ ਪੱਤਰ ਵੀ ਲੈਣ ਨੂੰ ਤਿਆਰ ਨਹੀਂ। ਮੈਂ ਸਮਝਦਾ ਇਹ ਸਰਕਾਰ ਕਹਿੰਦੀ ਸੀ ਬਦਲਾਵ ਲਿਆਵਾਂਗੇ, ਅਸੀਂ ਸਮਝ ਗਏ ਹੁਣ ਕਿਹੜਾ ਬਦਲਾਵ ਆਇਆ। ਬਦਲਾਵ ਉਲਟਾ ਆਇਆ, ਜੋ ਲੋਕਾਂ ਦਾ ਪੱਖ ਦਾ ਬਦਲਾਵ ਸੀ ਉਹ ਨਹੀਂ ਆ ਸਕਿਆ, ਲੋਕ ਵਿਰੋਧੀ ਬਦਲਾਵ ਆਇਆ, ਜਿਹਦੇ ਕਾਰਨ ਅੱਜ ਜਿੰਨੇ ਵੀ ਮਸਲੇ ਨੇ ਉਹ ਇੱਦਾਂ ਹੀ ਲਟਕੇ ਹੋਏ ਨੇ, ਪਰ ਇਹ ਲੋਕਾਂ 'ਚ ਵਿਚਰ ਨਹੀਂ ਰਹੇ। ਔਰ ਮੈਂ ਮੁੱਖ ਮੰਤਰੀ ਔਰ ਕੈਬਨਿਟ ਮੰਤਰੀ ਇਹ ਜਾਨ ਬਚਾ ਬਚਾ ਕੇ ਭੱਜ ਰਹੇ ਨੇ। ਅਸੀਂ ਐਲਾਨ ਕੀਤਾ ਹੋਇਆ ਵੀ ਮੁੱਖ ਮੰਤਰੀ ਜਿਸ ਵੀ ਜ਼ਿਲ੍ਹੇ ਜਾਏਗਾ ਅਸੀਂ ਘੇਰਾਂਗੇ। ਹੁਣ ਜਦੋਂ ਮੁੱਖ ਮੰਤਰੀ ਜੀ ਹੁਸ਼ਿਆਰਪੁਰ ਆਣ ਜਾਂ ਜਲੰਧਰ ਆਣ, ਕਿਤੇ ਵੀ ਜਾਣ, ਸਾਨੂੰ ਪਹਿਲਾਂ 24 ਘੰਟੇ ਜਿਹੜਾ ਜੇਲ੍ਹ ਦੇ ਅੰਦਰ, ਥਾਣੇ ਦੇ ਅੰਦਰ ਡੱਕ ਦਿੱਤਾ ਜਾਂਦਾ, ਕਿਉਂਕਿ ਮੁੱਖ ਮੰਤਰੀ ਜੀ ਡਰਦੇ ਨੇ ਕਿ 4 ਸਾਲ ਪਹਿਲਾਂ ਜਿਹੜਾ ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ ਕੀਤਾ, ਉਹ ਲਾਗੂ ਨਹੀਂ ਕੀਤਾ। ਇਹ ਮੇਰੇ ਤੋਂ ਸਵਾਲ ਪੁੱਛਣਗੇ, ਸਾਡੇ ਸਵਾਲਾਂ ਦਾ ਜਵਾਬ ਨਹੀਂ। ਮੈਂ ਸਮਝਦਾ ਇਹ ਵੱਡਾ ਬਦਲਾਵ ਹੈ ਵੀ ਇਹਨਾਂ ਮੰਤਰੀਆਂ ਨੂੰ, ਇਹਨਾਂ ਐਮਐਲਏ ਨੂੰ ਪੈਨਸ਼ਨਾਂ ਲੱਗ ਗਈਆਂ, ਅਸੀਂ 4 ਸਾਲ ਬਾਅਦ ਵੀ ਸਾਨੂੰ ਪੈਨਸ਼ਨ ਨਸੀਬ ਨਹੀਂ ਹੋਈ। ਇਹ ਵੱਡਾ ਬਦਲਾਵ ਹੈ।